ਪਿੰਡ ਦੀਆਂ ਗਲੀਆਂ ਤੋਂ ਖੇਡਦੇ ਖੇਡਦੇ ਇਸ ਮੁੰਡੇ ਦੇ ਬਾਰੇ, ਇਸ ਜਵਾਕ ਦੇ ਬਾਰੇ ਕਿਸ ਨੇ ਨਹੀਂ ਸੋਚਿਆ ਹੋਵੇਗਾ ਕਿ ਇਹ ਪਰਮਜੀਤ ਜੋ ਆ ਵੱਡੇ ਪਰਦੇ ਤੇ ਜਾ ਕੇ Sardar Sohi ਬਣ ਕੇ ਸਰਦਾਰੀ ਕਾਇਮ ਕਰੇਗਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸਿਨੇਮਾ ਦੇ ਬਾਕਮਾਲ ਐਕਟਰ Sardar Sohi ਦੇ ਬਾਰੇ, ਜਿਨ੍ਹਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਲੌਂਗ ਦਾ ਲਿਸ਼ਕਾਰਾ ਦੇ ਨਾਲ ਕੀਤੀ ਸੀ, ਜਿਸ ਤੋਂ ਬਾਅਦ ਇਹਨਾਂ ਨੇ ਇੱਕ ਤੋਂ ਬਾਅਦ ਇੱਕ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ, ਥੀਏਟਰ ਦੇ ਵਿੱਚ ਵੀ ਕੰਮ ਕੀਤਾ ਤੇ ਅੱਜ ਦੇ ਸਮੇਂ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ। ਦੱਸ ਦਈਏ ਕਿ Sardar Sohi ਦਾ ਜਨਮ ਵੀਹ ਨਵੰਬਰ ਨੂੰ ਹੋਇਆ ਸੀ। ਉਹਨਾਂ ਦਾ ਪਿੰਡ ਟਿੱਬਾ, ਯਾਨੀ ਕਿ ਨਾਨਕਾ ਪਿੰਡ ਕਾਮਰੇਡਾਂ ਦਾ ਪਿੰਡ ਰਿਹਾ ਹੈ। ਪਰਮਜੀਤ ਤੋਂ Sardar Sohi ਬਣਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਹਰਪਾਲ ਟਿਵਾਣਾ ਦਾ ਚੰਡਿਆ ਹੋਇਆ ਚੇਲਾ ਜੋ ਆ Sardar Sohi ਨੂੰ ਕਿਹਾ ਜਾਂਦਾ ਹੈ। ਉਹਨਾਂ ਨੇ ਹਰਪਾਲ ਟਿਵਾਣਾ ਦੀ ਨਾਟਸ਼ਾਲਾ 'ਚ ਬਾਰਾਂ ਸਾਲ ਸ਼ਾਗਿਰਦੀ ਕੀਤੀ ਹੈ, ਤਾਂ ਕਿਤੇ ਜਾ ਕੇ ਹਰਪਾਲ ਟਿਵਾਣਾ ਨੇ ਉਹਨਾਂ ਨੂੰ Sardar Sohi ਦਾ ਨਾਮ ਦਿੱਤਾ ਹੈ। ਅੱਜ ਦੇ ਸਮੇਂ ਦੇ ਵਿੱਚ Sardar Sohi ਇੱਕ ਸਫਲ ਐਕਟਰ ਹਨ। ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਦੀ ਐਕਟਿੰਗ ਹਮੇਸ਼ਾ ਉਹਨਾਂ ਦੀਆਂ ਫਿਲਮਾਂ ਦੇ ਵਿੱਚ ਬੋਲਦੀ ਹੋਈ ਨਜ਼ਰ ਆਉਂਦੀ ਹੈ। ਰੋਬਦਾਰ ਕਿਰਦਾਰਾਂ ਨਾਲ ਖੇਡਣਾ ਉਹਨਾਂ ਨੂੰ ਚੰਗਾ ਲੱਗਦਾ। ਉਹ ਭਾਵੇਂ ਪੁਲਿਸ ਅਫਸਰ ਦਾ ਕਿਰਦਾਰ ਹੋਵੇ ਜਾਂ ਫਿਰ ਵੈਲਪੁਣੇ ਵਾਲਾ, ਹਰ ਕਿਰਦਾਰ 'ਚ ਜਾਨ ਪਾਉਣਾ ਉਹਨਾਂ ਦੀ ਕਲਾਕਾਰੀ ਦਾ ਰੰਗ ਹੈ। ਦਰਜਨਾਂ ਫਿਲਮਾਂ 'ਚ ਅਦਾਕਾਰੀ ਕਰਨ ਦੇ ਨਾਲ ਨਾਲ Sardar Sohi ਨੇ ਅਨੇਕਾਂ ਫਿਲਮਾਂ ਦੇ ਵਿੱਚ ਡਾਇਲੋਗਸ ਵੀ ਲਿਖੇ ਨੇ। ਦੱਸ ਦਈਏ ਕਿ Sardar Sohi ਨੂੰ ਕਲਾ ਰੂਪੀ ਜਾਗ ਨਿਆਣੀ ਉਮਰੇ ਹੀ ਲੱਗੀ ਸੀ। ਉਹਨਾਂ ਦਾ ਪਿੰਡ ਟਿੱਬਾ ਨਾਨਕਾ ਕਾਮਰੇਡਾਂ ਦਾ ਪਿੰਡ ਕਿਹਾ ਜਾਂਦਾ ਹੈ, ਜਿੱਥੇ ਬਹੁਤ ਸਾਰੇ ਕਾਮਰੇਡਾਂ ਦਾ ਆਉਣਾ ਜਾਣਾ ਰਹਿੰਦਾ ਸੀ। ਸਕੂਲ ਕਾਲਜ 'ਚੋਂ ਪੜ੍ਹਦਿਆਂ Sardar Sohi ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਂਕ ਪੈ ਗਿਆ ਸੀ, ਜਿਸ ਨਾਲ ਉਹਨਾਂ ਦੇ ਅੰਦਰਲਾ ਕਲਾਕਾਰ ਅੰਗੜਾਈਆਂ ਲੈਣ ਲੱਗ ਪਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਕਲਾਕਾਰ ਜੋ ਸੀਗਾ ਬੰਬੇ ਲੈ ਗਿਆ। ਪਰ ਉਸ ਅੰਦਰਲਾ ਕਲਾਕਾਰ ਅਜੇ ਕੱਚਾ ਸੀ, ਉਸਤਾਦ ਗੁਰੂ ਦਾ ਜਾਗ ਨਹੀਂ ਸੀ ਲੱਗਾ। ਇਸ ਕਰਕੇ ਉਹਨਾਂ ਨੂੰ ਕੁਝ ਮਹੀਨੇ ਖੱਜਲ ਖੁਆਰ ਹੋ ਕੇ ਪਿੰਡ ਵਾਪਸ ਮੁੜਨਾ ਪਿਆ। ਹਲ ਦਾ ਮੁੰਨਾ ਫੜ ਬਾਪੂ ਨਾਲ ਖੇਤ ਦੀਆਂ ਵੱਟਾਂ ਮਿੰਦਣ ਲੱਗਾ। ਬਾਪੂ ਨੇ ਉਹਨਾਂ ਦਾ ਉਦਾਸ ਚਿਹਰਾ ਪੜ੍ਹ ਕੇ ਉਹਨਾਂ ਨੂੰ ਐਕਟਰ ਬਣਨ ਦੀ ਦੁਬਾਰਾ ਤੋਂ ਸਲਾਹ ਦਿੱਤੀ ਕਿ ਆਪਣੀ ਮੰਜ਼ਿਲ ਜ਼ਰੂਰ ਲੱਭ। Sardar Sohi ਦਾ ਬਾਪੂ ਇੱਕ ਸੁਲਝਿਆ ਹੋਇਆ ਬੰਦਾ ਸੀ। ਅੰਗਰੇਜ਼ਾਂ ਦੇ ਵੇਲੇ ਉਹ ਫੌਜ ਦੇ ਵਿੱਚ ਵੈਦਗਿਰੀ ਦੀ ਨੌਕਰੀ ਕਰਦੇ ਸਨ, ਜਿਸ ਕਰਕੇ ਉਹਨਾਂ ਨੂੰ ਉਰਦੂ, ਫਾਰਸੀ, ਪੰਜਾਬੀ ਸਮੇਤ ਕਈ ਜ਼ੁਬਾਨਾਂ ਦਾ ਗਿਆਨ ਸੀਗਾ। ਉਹਨਾਂ ਨੇ ਆਪਣੇ ਪੁੱਤਰ ਦੀਆਂ ਭਾਵਨਾਵਾਂ ਨੂੰ ਪੜ੍ਹਿਆ ਤੇ ਉਸ ਦੀ ਕਲਾ ਨੂੰ ਮਾਣ ਦਿੱਤਾ ਤੇ ਖੁੱਲ੍ਹ ਕੇ ਅਸਮਾਨ ਦੇ ਵਿੱਚ ਉਡਾਰੀ ਮਾਰਨ ਦੀ ਗੱਲ ਆਖੀ। ਉਹਨਾਂ ਆਪਣੀ ਮੰਜ਼ਿਲ ਦੀ ਤਲਾਸ਼ ਕਰਦਿਆਂ ਕਰਦਿਆਂ ਹਰ ਜੋ Sardar Sohi ਹੈ ਆਪਣੇ ਇੱਕ ਖਾਸ ਮਿੱਤਰ ਹਰਪਾਲ ਟਿਵਾਣਾ ਦੇ ਦਰ ਦੇ ਉੱਤੇ ਪਹੁੰਚੇ ਸੀਗੇ, ਜਿੱਥੇ ਬਹੁਤ ਸਾਰੇ ਉਹਨਾਂ ਨੇ ਸਟਰਗਲ ਕੀਤਾ, ਬਹੁਤ ਸਾਰੇ ਇਮਤਿਹਾਨ ਦਿੱਤੇ, ਜਿਸ ਤੋਂ ਬਾਅਦ ਉਹਨਾਂ ਨੇ ਹਿੰਦ ਦੀ ਚਾਦਰ, ਚਮਕੌਰ ਦੀ ਗੜ੍ਹੀ, ਰਮਾਇਣ, ਦੀਵਾ ਬਲੇ ਸਾਰੀ ਰਾਤ, ਲੌਂਗ ਕਾ ਲਿਸ਼ਕਾਰਾ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕਿਰਦਾਰ ਖੇਡੇ। ਤੇ Sardar Sohi ਨੇ ਆਪਣੀ ਫਿਲਮੀ ਕਰੀਅਰ ਦੀ ਸ਼ੁਰੂਆਤ ਉੱਨੀ ਸੌ ਤਿਰਾਸੀ ਦੇ ਵਿੱਚ ਲੌਂਗ ਦਾ ਲਿਸ਼ਕਾਰਾ ਦੇ ਨਾਲ ਕੀਤੀ ਸੀ। ਦੂਜੀ ਫਿਲਮ ਦੀਵਾ ਬਲੇ ਸਾਰੀ ਰਾਤ ਦੇ ਨਾਲ Sardar Sohi ਨੇ ਉਸੇ ਫਿਲਮ ਦੇ ਵਿੱਚ ਕੰਮ ਕੀਤਾ, ਜਿੱਥੋਂ ਉਹ ਨਿਰਾਸ਼ ਹੋ ਕੇ ਪਹੁੰਚੇ ਸੀਗੇ। ਰਿਪੀਟ ਕਰ ਰਹੀ ਹਾਂ, ਉਹਨਾਂ ਦੀ ਦੂਜੀ ਫਿਲਮ ਦੀਵਾ ਬਲੇ ਸਾਰੀ ਰਾਤ ਨੇ Sardar Sohi ਨੂੰ ਉਸੇ ਮੁੰਬਈ ਪਹੁੰਚਾ ਦਿੱਤਾ ਜਿੱਥੋਂ ਉਹ ਨਿਰਾਸ਼ ਹੋ ਕੇ ਮੁੜੇ ਸਨ। ਦੱਸ ਦਈਏ ਕਿ ਉਹ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕਿਸਮਤ ਅਜ਼ਮਾ ਚੁੱਕੇ ਨੇ। ਹਿੰਦੀ ਫਿਲਮ ਵਾਰਿਸ, ਵਿਜੇ ਸ਼ਕਤੀ ਐਲਾਨ, ਪਿਆਸੀ ਨਿਗਾਹੇਂ, ਦਿਵਿਆ ਸ਼ਕਤੀ, ਸ਼ਹੀਦ ਭਗਤ ਸਿੰਘ, ਕਾਫਲਾ ਵਰਗੀਆਂ ਫਿਲਮਾਂ ਸ਼ਾਮਿਲ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਹ ਕਈ ਅਵਾਰਡਸ ਵੀ ਆਪਣੇ ਨਾਮ ਕਰ ਚੁੱਕੇ ਨੇ, ਜਿਸ ਦੇ ਵਿੱਚ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਉਹਨਾਂ ਨੂੰ ਕਲਾਕਾਰ ਕਿਹਾ ਜਾਂਦਾ ਹੈ। ਉਹਨਾਂ ਦੀਆਂ ਵੱਖ-ਵੱਖ ਫਿਲਮਾਂ ਦੇ ਕਰਕੇ ਉਹਨਾਂ ਨੂੰ ਅਵਾਰਡਸ ਵੀ ਮਿਲ ਚੁੱਕੇ ਆ। ਉਹਨਾਂ ਦਾ ਕਹਿਣਾ ਹੈ ਕਿ ਸਿਨੇਮਾ ਹਾਲ 'ਚ ਦਰਸ਼ਕਾਂ ਦੀਆਂ ਤਾੜੀਆਂ, ਸੀਟੀਆਂ ਉਹਨਾਂ ਦੇ ਲਈ ਅਸਲ ਅਵਾਰਡਸ ਨੇ। ਤੇ Sardar Sohi ਦੀ ਕਿਹੜੀ ਫਿਲਮ, ਕਿਹੜਾ ਕਿਰਦਾਰ ਤੁਹਾਨੂੰ ਸਭ ਤੋਂ ਵਧੀਆ ਲੱਗਦਾ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।